ਜਾਨਵਰਾਂ ਦੇ ਚੋਂ ਗਿੱਦੜ ਸਭ ਤੋਂ ਡਰਪੋਕ ਜਾਨਵਰ ਹੈ, ਆਪਣੀ ਛਾਇਆ ਤੋਂ ਵੀ ਡਰਦਾ ਹੈ। ਕਈ ਦਫਾ ਇਸ ਨੂੰ ਆਪਣੀ ਆਵਾਜ਼ ਤੋਂ ਵੀ ਡਰ ਲੱਗ ਜਾਂਦਾ ਹੈ। ਹਰ ਵਕਤ ਭੈਭੀਤ, ਡਰਿਆ ਡਰਿਆ ਰਹਿਣਾ। ਕੁਝ ਮਨੁੱਖ ਵੀ ਹਰ ਵਕਤ ਭੈਭੀਤ, ਹਰ ਵਕਤ ਡਰੇ ਡਰੇ। ਡਰਾਕਲ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ। ਜੋ ਰਿਸਕ ਨਹੀਂ ਲੈ ਸਕਦਾ, ਜੋ ਖਤਰਿਆਂ ਨਾਲ ਖੇਡ ਨਹੀਂ ਸਕਦਾ, ਜੋ ਖਤਰਿਆਂ ਨੂੰ ਆਪਣੇ ਦਾਮਨ ਵਿੱਚ ਰੱਖ ਨਹੀਂ ਸਕਦਾ, ਯਕੀਨ ਜਾਣੋ ਕੋਈ ਮਹਾਨ ਕੰਮ ਵੀ ਨਹੀਂ ਕਰ ਸਕਦਾ। ਇਤਨੀ ਮੈਂ ਅਰਜ਼ ਕਰਦੇ ਹਾਂ। ਡਰਾਕਲ। ਅੱਜ ਤੋਂ ਕੋਈ ਗਾਲਬਨ 8-9 ਸਾਲ ਪੁਰਾਣੀ ਗੱਲ, ਇੱਕ ਸੱਜਣ ਦੇ ਬੋਲ ਮੈਨੂੰ ਚੇਤੇ ਆਏ। ਉਹ ਮੈਨੂੰ ਕਹਿਣ ਲੱਗਾ, ਗਿਆਨੀ ਜੀ, ਤੁਸੀਂ ਇਤਨਾ ਸਫ਼ਰ ਨਾ ਕਰਿਆ ਕਰੋ। ਤੇ ਮੈਂ ਉਹਨੂੰ ਕਿਹਾ, ਬਈ ਇਹ ਤੇ ਆਪਣੀ ਆਪਣੀ ਸੇਵਾ ਦੇ ਆਧਾਰ ਤੇ ਗੱਲ ਹੈ, ਜਿਸ ਢੰਗ ਦੀ ਦਾਸ ਦੀ ਸੇਵਾ ਹੈ ਕਰਨੀ ਹੈ, ਉਸ ਢੰਗ ਨਾਲ ਤੇ ਰੋਜ਼ ਸਫ਼ਰ ਕਰਨਾ ਹੀ ਪੈਂਦਾ ਹੈ। ਤੇ ਮੈਂ ਕਿਹਾ, ਤੁਸੀਂ ਮੇਰੇ ਮਿੱਤਰ ਹੋ, ਇਹ ਰਾਏ ਮੈਨੂੰ ਕਿਉਂ ਦੇ ਰਹੇ ਹੋ ਕਿ ਇੰਨਾ ਸਫ਼ਰ ਨਾ ਕਰਿਆ ਕਰੋ? ਉਸ ਸਾਲ ਇੰਡੀਆ ਦੇ ਵਿੱਚ ਕੋਈ ਦੋ ਤਿੰਨ ਵੱਡੇ ਟ੍ਰੇਨਾਂ ਦੇ ਐਕਸੀਡੈਂਟ ਹੋ ਗਏ ਸਨ, ਬੱਸਾਂ ਬਹੁਤ ਟਕਰਾਈਆਂ ਸਨ ਔਰ ਇੱਕ ਦੋ ਹਵਾਈ ਜਹਾਜ਼ ਵੀ ਕ੍ਰੈਸ਼ ਹੋ ਗਏ ਸਨ। ਇੱਕੋ ਹੀ ਸਾਲ ਵਿੱਚ ਇਹ ਸਾਰੇ ਹਾਦਸੇ ਹੋਏ ਸਨ। ਉਹ ਮੈਨੂੰ ਕਹਿਣ ਲੱਗਾ, ਦੇਖਦੇ ਨਹੀਂ ਪਏ, ਰੇਲਾਂ ਦੇ ਐਕਸੀਡੈਂਟ, ਬੱਸਾਂ ਦੇ ਟਕਰਾਓ, ਹਵਾਈ ਜਹਾਜ਼ ਤੱਕ ਕ੍ਰੈਸ਼ ਹੋ ਗਏ ਨੇ। ਤੋ ਮੈਂ ਹੱਥ ਜੋੜ ਕੇ ਕਹਿੰਦਾ, ਤੁਸੀਂ ਇਤਨਾ ਸਫ਼ਰ ਨਾ ਕਰਿਆ ਕਰੋ। ਮੈਂ ਕਿਹਾ, ਮਿੱਤਰਾ, ਫਿਰ ਮੇਰੀ ਇੱਕ ਗੱਲ ਸੁਣ। ਮੌਤ ਸਿਰਫ ਹਵਾਈ ਜਹਾਜ਼ ਦੇ 'ਚ ਨਹੀਂ ਆਉਂਦੀ, ਰੇਲ ਦੇ 'ਚ ਨਹੀਂ, ਬੱਸ ਦੇ 'ਚ ਹੀ ਨਹੀਂ, ਕਾਰ ਦੇ 'ਚ ਹੀ ਨਹੀਂ, ਮੌਤ ਘਰ ਦੇ 'ਚ ਵੀ ਆਉਂਦੀ ਹੈ। ਔਰ 99% ਮਨੁੱਖ ਘਰ ਦੇ 'ਚ ਮਰਦੇ ਨੇ। ਫਿਰ ਤੂੰ ਮੈਨੂੰ ਆਖੇਂਗਾ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਤੇ ਬੰਦੇ ਮਰ ਜਾਂਦੇ ਨੇ। ਤੇ ਪਤਾ ਫਿਰ ਮੈਨੂੰ ਕੀ ਆਖਣ ਲੱਗਾ, ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ, ਇਹ ਅਕਲ ਤੂੰ ਆਪਣੇ ਕੋਲ ਹੀ ਰੱਖ। 99% ਮਨੁੱਖ ਘਰ ਦੇ 'ਚ ਮਰਦੇ ਨੇ। ਫਿਰ ਤੇ ਕਹਿਣਾ ਚਾਹੀਦਾ ਘਰ ਬਿਲਕੁਲ ਨਹੀਂ ਜਾਣਾ ਚਾਹੀਦਾ, ਕੋਈ ਘਰ ਦੇ 'ਚ ਬੰਦਾ ਮਰ ਜਾਂਦਾ ਹੈ, ਘਰ ਦੇ ਚੋਂ ਜਨਾਜ਼ਾ ਨਿਕਲਦਾ ਹੈ, ਘਰ ਦੇ ਚੋਂ ਅਰਥੀ ਨਿਕਲਦੀ ਹੈ। ਡਰਿਆ ਹੋਇਆ ਮਨੁੱਖ ਮਰਨ ਤੋਂ ਪਹਿਲੇ ਮਰ ਚੁੱਕਿਆ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਾਂ। ਔਰ ਡਰੇ ਹੋਏ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ।
ਕਹਿਤ ਕਬੀਰ RAM ਗੁਣ ਗਾਉ, ਆਪ ਨਾ ਡਰੋ ਨਾ ਅਵਰ ਡਰਾਉ। ਕਬੀਰ ਕਹਿੰਦੇ ਨੇ, ਮੈਂ ਉਸ ਅਵਸਥਾ ਤੇ ਪਹੁੰਚ ਗਿਆ, ਨਾ ਖੁਦ ਡਰਦਾ ਨਾ ਕਿਸੇ ਨੂੰ ਡਰਾਉਂਦਾ। ਭਗਤ ਬ੍ਰਹਮ ਗਿਆਨੀ ਦੇ ਲੱਛਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਢੰਗ ਨਾਲ ਬਿਆਨ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਕਿਸ ਨੂੰ ਆਖੋਗੇ ਬ੍ਰਹਮ ਗਿਆਨੀ? ਕੌਣ ਭਗਤ ਹੈ? ਸਾਹਿਬ ਕਹਿੰਦੇ ਨੇ, ਕਿਸੇ ਦਾ ਡਰ ਮੰਨਦਾ ਨਹੀਂ, ਕਿਸੇ ਨੂੰ ਡਰ ਦਿੰਦਾ ਨਹੀਂ। ਜੋ ਕਿਸੇ ਨੂੰ ਡਰਾਂਦਾ ਹੈ ਉਹ ਦੁਸ਼ਟ ਹੈ, ਔਰ ਕੋਈ ਕਿਸੇ ਕੋਲ ਡਰਦਾ ਹੈ ਤਾਂ ਕਾਇਰ ਹੈ। ਕਾਇਰ ਮਨੁੱਖ ਭਗਤ ਨਹੀਂ ਹੋ ਸਕਦਾ, ਔਰ ਦੁਸ਼ਟ ਬੰਦਾ ਵੀ ਧਾਰਮਿਕ ਨਹੀਂ ਹੋ ਸਕਦਾ। ਦੁਸ਼ਟ ਡਰਾਂਦਾ ਹੈ, ਕਾਇਰ ਡਰਦਾ ਹੈ। ਇਹ ਦੋਵੇਂ ਭਾਵੇਂ ਹੋਰ ਕੁਝ ਵੀ ਬਣ ਜਾਣ, ਭਗਤ ਨਹੀਂ ਬਣ ਸਕਦੇ, ਇਹ ਧਾਰਮਿਕ ਨਹੀਂ। ਦੁਸ਼ਟ ਡਰਾਂਦਾ ਹੈ, ਕਾਇਰ ਡਰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫਰਮਾਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਜੋ ਨਾ ਡਰਦਾ ਹੈ ਨਾ ਡਰਾਂਦਾ ਹੈ, ਬਸ ਬ੍ਰਹਮ ਗਿਆਨੀ ਸਤਿਗੁਰੂ ਕਹਿੰਦੇ ਨੇ ਉਸ ਨੂੰ ਆਖੋ। ਧਾਰਮਿਕ ਮਨੁੱਖ ਉਹ ਹੈ, ਨਾ ਦੁਸ਼ਟ ਹੈ ਨਾ ਕਾਇਰ ਹੈ, ਨਾ ਡਰਾਂਦਾ ਹੈ ਨਾ ਡਰਦਾ ਹੈ। ਕਹਿੰਦੇ ਨੇ ਡਰ ਸਿਰਫ ਮੌਤ ਦਾ ਹੀ ਹੈ, ਹੋਰ ਕਿਸੇ ਚੀਜ਼ ਦਾ ਨਹੀਂ। ਔਰ ਲਾਲਸਾ ਸਿਰਫ ਜੀਵਨ ਦੀ ਹੈ, ਹੋਰ ਕਿਸੇ ਚੀਜ਼ ਦੀ ਨਹੀਂ। ਤੁਸੀਂ ਆਖੋਗੇ ਯਥਾਰਥ ਤੇ ਇਹ ਗੱਲ ਪੂਰੀ ਨਹੀਂ ਉਤਰਦੀ, ਸਿਰਫ ਡਰ ਮੌਤ ਦਾ ਹੀ ਹੈ। ਹਾਂ, ਪਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਵਿਦਵਾਨਾਂ ਨੇ, ਧਾਰਮਿਕ ਪੁਰਸ਼ਾਂ ਨੇ ਮੌਤ ਇੱਕ ਨਹੀਂ ਮੰਨੀ, ਕਈ ਤਰ੍ਹਾਂ ਦੀ ਮੌਤ। ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਨਹੀਂ ਮੰਨੀ, ਕਈ ਤਰ੍ਹਾਂ ਦੀ ਜ਼ਿੰਦਗੀ। ਤੇ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਫਿਰ ਮੌਤ ਵੀ ਕਈ ਤਰ੍ਹਾਂ ਦੀ ਹੈ। ਔਰ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਲਾਲਸਾ ਵੀ ਕਈ ਤਰ੍ਹਾਂ ਦੀ ਜ਼ਿੰਦਗੀ ਦੀ ਹੈ। ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਡਰ ਵੀ ਮੌਤ ਦਾ ਬਹੁ ਪ੍ਰਕਾਰ ਹੈ। ਮੈਂ ਪ੍ਰਥਮ ਮੌਤ ਦੀ ਗੱਲ ਕਰ ਲਵਾਂ, ਜ਼ਿੰਦਗੀ ਦਾ ਪਤਾ ਚੱਲ ਜਾਏਗਾ। ਮੌਤ ਕਈ ਤਰ੍ਹਾਂ ਦੀ ਹੈ, ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੀਤਿਕ ਮੌਤ, ਧਾਰਮਿਕ ਮੌਤ। ਇੱਕ ਮੌਤ ਨਹੀਂ ਹੈ। ਇਸ ਚੱਕਰ 'ਚ ਨਾ ਪੈਣਾ।
ਕਿ ਸਿਰਫ ਮਨੁੱਖ ਜ਼ਿੰਦਗੀ ਦੇ ਵਿੱਚ ਇੱਕ ਦਫਾ ਮਰਦਾ ਹੈ, ਕਈ ਦਫਾ ਮਰਦਾ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਮੈਂ ਦੁਹਰਾ ਦੇਵਾਂ, ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੀਤਿਕ ਮੌਤ, ਧਾਰਮਿਕ ਮੌਤ। ਪ੍ਰਥਮ ਇੰਜ ਲਈਏ ਸਰੀਰਕ ਮੌਤ, ਜੋ ਸਵਾਸ ਆ ਰਹੇ ਨੇ ਰੁਕ ਜਾਣ ਔਰ ਜੋ ਅੰਦਰੋਂ ਬਾਹਰ ਨਿਕਲ ਰਹੇ ਨੇ ਸਾਰੇ ਨਿਕਲ ਜਾਣ, ਮੌਤ, ਇਹਨੂੰ ਕਹਿੰਦੇ ਨੇ ਸਰੀਰਕ ਮੌਤ। ਆਉਂਦਾ ਹੋਇਆ ਧਨ ਰੁਕ ਜਾਏ ਤੇ ਕੋਲ ਜਿਹੜਾ ਹੈ ਸਾਰਾ ਚਲਾ ਜਾਏ, ਇਸ ਨੂੰ ਕਹਿੰਦੇ ਨੇ ਆਰਥਿਕ ਮੌਤ। ਇਹ ਤੇ ਦਿਵਾਲੀਆ ਹੋ ਗਿਆ ਤੇ ਖਤਮ, ਇਹ ਤੇ ਅਰਥ ਦੀ ਦੁਨੀਆ 'ਚ ਖਤਮ ਹੋ ਗਿਆ, ਮੌਤ ਹੋ ਗਈ ਇਸ ਦੀ। ਕਿੱਥੇ? ਆਰਥਿਕ। ਅਰਥ ਵੀ ਇੱਕ ਜੀਵਨ ਹੈ, ਇਸ ਦੀ ਆਰਥਿਕ ਮੌਤ ਹੋ ਗਈ ਹੈ, ਇਹ ਦਿਵਾਲੀਆ ਹੋ ਗਿਆ ਹੈ, ਅਰਥ ਦੀ ਦੁਨੀਆ 'ਚ ਖਤਮ ਹੋ ਗਿਆ। ਜਿਵੇਂ ਮੁਰਦੇ ਨੂੰ ਘਰੋਂ ਕੱਢਣਾ ਪੈਂਦਾ ਹੈ, ਦਿਵਾਲੀਆ ਮਨੁੱਖ ਨਜ਼ਰਾਂ 'ਚੋਂ ਗਿਰ ਜਾਂਦਾ ਹੈ। ਨਿਰਧਨ ਆਦਰ ਕੋ ਨ ਦੇ, ਲੱਖ ਜਤਨ ਕਰੇ ਉਹ ਚਿਤ ਨਾ ਧਰੇ, ਭਗਤ ਕਬੀਰ। ਦਿਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਇਸਨੇ ਸੈਂਕੜਿਆਂ ਦਾ ਹੈ, ਲੈਣਾ ਕਿਸੇ ਕੋਲ ਵੀ ਨਹੀਂ। ਆਰਥਿਕ ਮੌਤ। ਸਮਾਜਿਕ ਮੌਤ, ਬਰਾਦਰੀ ਦੇ ਵਿੱਚ ਬਣੀ ਹੋਈ ਪ੍ਰਤਿਸ਼ਠਾ ਖਤਮ ਹੋ ਗਈ, ਕੋਈ ਕਲੰਕ ਲੱਗ ਗਿਆ, ਕੋਈ ਦਾਗ ਲੱਗ ਗਿਆ। ਜਿਵੇਂ ਮੁਰਦੇ ਦੀ ਗਰਦਨ ਉੱਚੀ ਨਹੀਂ ਆਉਂਦੀ, ਸਿਰ ਉਸ ਦਾ ਉੱਚਾ ਨਹੀਂ ਆਉਂਦਾ, ਤੇ ਜੇ ਹੁਣ ਅਪਜਸ ਹੋ ਗਿਆ, ਕੋਈ ਕਲੰਕ ਲੱਗ ਗਿਆ, ਤਾਂ ਕਈ ਦਫਾ ਸਿਰ ਉੱਚਾ ਕਰਨਾ ਔਖਾ ਹੋ ਜਾਂਦਾ ਹੈ। ਮੈਂ ਫਿਰ ਅਰਜ਼ ਕਰਾਂ, ਮੁਰਦੇ ਦਾ ਸਿਰ ਉੱਚਾ ਨਹੀਂ ਹੁੰਦਾ, ਗਿਰਦਾ ਹੈ, ਡਿੱਗਦਾ ਹੈ। ਆਰਥਿਕ ਮੌਤ, ਸਿਰ ਡਿੱਗੇਗਾ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ ਔਰ ਬਰਾਦਰੀ ਦੇ ਵਿੱਚ ਬਣੀ ਹੋਈ ਪ੍ਰਤਿਸ਼ਠਾ ਖਤਮ ਹੋ ਗਈ, ਸਿਰ ਨੀਵਾਂ ਹੋ ਗਿਆ, ਸਮਾਜਿਕ ਮੌਤ। ਅਗਾਂਹ ਚਲੀਏ, ਰਾਜਨੀਤਿਕ ਮੌਤ। ਪਬਲਿਕ ਦਾ, ਜਨਤਾ ਦਾ ਜੋ ਸਮਰਥਨ ਮਿਲ ਰਿਹਾ ਸੀ, ਪਬਲਿਕ ਆਪਣਾ ਸਮਰਥਨ ਵਾਪਸ ਲੈ ਲਵੇ, ਨਾ ਦੇਵੇ।
ਤੋ ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ, ਇਸ ਬੰਦੇ ਦੀ ਰਾਜਨੀਤਿਕ ਮੌਤ ਹੋ ਗਈ। ਸਾਰੀ ਦੁਨੀਆ ਦੇ ਵਿੱਚ, ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਰਾਜਨੀਤਿਕ ਮਿਲਣਗੇ ਜਿਨ੍ਹਾਂ ਦੀ ਰਾਜਨੀਤੀ ਦੇ ਵਿੱਚ ਮੌਤ ਹੋ ਚੁੱਕੀ, ਖਤਮ ਹੋ ਗਏ। ਕਿਸੇ ਵਕਤ ਇਹਨਾਂ ਦਾ ਤੋਤੀ ਬੋਲਦਾ ਸੀ, ਅਖਬਾਰਾਂ ਤੇ ਛਾਏ ਹੋਏ ਸਨ, ਟੀਵੀ ਤੇ ਇਹੀ ਛਾਏ ਹੋਏ ਸਨ, ਰੇਡੀਓ ਦੇ ਵਿੱਚ ਇਹਨਾਂ ਦੀ ਖਬਰਾਂ ਸਨ, ਲੋਕਾਂ ਦੀ ਜ਼ਬਾਨ ਤੇ ਇਹਨਾਂ ਦੀ ਚਰਚਾ ਸੀ। ਅੱਜ ਨਹੀਂ, ਅੱਜ ਕੁਝ ਵੀ ਨਹੀਂ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਜ਼ਾਰਾਂ ਮਨੁੱਖ ਨੇ ਜੋ ਕਿਸੇ ਵਕਤ ਅਖਬਾਰਾਂ ਤੇ ਛਾਏ ਹੋਏ ਸਨ, ਉਹਨਾਂ ਦੀਆਂ ਹੀ ਫੋਟੋਆਂ ਛਪਦੀਆਂ ਸਨ। ਟੀਵੀ ਤੇ, ਰੇਡੀਓ ਤੇ, ਮਨੁੱਖ ਦੀ ਜ਼ਬਾਨ ਤੇ ਚਰਚਾ ਦਾ ਵਿਸ਼ੇ ਉਹੀ ਹੁੰਦੇ ਸਨ, ਉਹਨਾਂ ਦੀਆਂ ਹੀ ਗੱਲਾਂ ਹੁੰਦੀਆਂ ਸਨ। ਅੱਜ ਨਹੀਂ, ਖਤਮ। ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ, ਇਸ ਦੀ ਰਾਜਨੀਤਿਕ ਮੌਤ ਹੋ ਚੁੱਕੀ। ਬੜੇ ਬੜੇ ਉੱਚੇ ਅਹੁਦਿਆਂ ਤੇ ਰਹਿਣ ਵਾਲੇ ਬੜੇ ਪ੍ਰਤਿਸ਼ਠਿਤ ਬੰਦੇ ਜਿਨ੍ਹਾਂ ਦਾ ਤੋਤੀ ਬੋਲਦਾ ਸੀ, ਅੱਜ ਕੁਝ ਵੀ ਨਹੀਂ। ਅੱਜ ਕਿਸੇ ਗਲੀ ਚੋਂ ਲੰਘ ਜਾਣ ਤੇ ਸ਼ਾਇਦ ਕਿਸੇ ਨੂੰ ਪਤਾ ਵੀ ਨਾ ਚੱਲੇ ਕੌਣ ਹੈ। ਲੇਕਿਨ ਕਿਸੇ ਵਕਤ ਐਸਾ ਹੁੰਦਾ ਸੀ ਕਿ ਕਿਸੇ ਸ਼ਹਿਰ ਦੇ ਵਿੱਚ ਪਹੁੰਚਣਾ ਹੈ ਤਾਂ ਇੱਕ ਮਹੀਨੇ ਪਹਿਲੇ ਲੋਕਾਂ ਨੂੰ ਪਤਾ ਹੁੰਦਾ ਸੀ। ਉਹਦਾ ਇੱਕ ਬੋਲ ਸੁਣਨ ਲਈ ਲੱਖਾਂ ਮਨੁੱਖ ਪਹੁੰਚਦੇ ਸਨ। ਅੱਜ ਨਹੀਂ, ਰਾਜਨੀਤਿਕ ਮੌਤ।